ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕਮਾਲਪੁਰ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਆਕਾਸ਼, ਕੀ ਹਾਲ ਨੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਲਓ ਵੀ ਆਕਾਸ਼, ਇਸ ਸ਼ਾਰਟ ਵੀਡੀਓ ਦੇ ਵਿੱਚ ਇੱਕ ਵੈੜ ਤਾਜੀ ਆਪਾਂ ਦਿਖਾਉਣੀ ਜਿਹੜੀ ਤੁਹਾਡੇ ਕੋਲ ਆ।
ਹਾਂਜੀ ਹਾਂਜੀ।
ਇੱਕ ਜਿਹੜੀ ਵੀਰ ਆਜ਼ਾਦ ਨੇ ਫੜੀ ਆ, ਉਹ ਤੋਕੜ ਗੱਬਣ ਆ।
ਉਹ ਤੋਕੜ ਗੱਬਣ ਵੀਰ ਜੀ।
ਠੀਕ ਆ ਜੀ, ਤੇ ਇਹ ਅੱਜ ਹੀ ਸੂਈ ਆਪਣੇ ਕੋਲ ਬੱਚੀ ਤਾਜੀ?
ਹਾਂਜੀ ਵੀਰ ਜੀ, ਸਵੇਰੇ ਸੂਈ ਆ।
ਮਾਰਨਿੰਗ ਹੀ?
ਮਾਰਨਿੰਗ ਮਾਰਨਿੰਗ ਵੱਛੀ ਮਗਰ ਆ ਜੀ।
ਵੱਛੀ ਮਗਰ ਆ? ਨਾੜੂਆ ਗਿੱਲਾ ਨਾਲ ਆ ਬੱਚੇ ਦੇ।
ਗਿੱਲਾ ਨਾੜੂ ਵੀਰ ਜੀ।
ਜੇਰ ਜੂਰ ਪਾਤੀ ਸੀ ਪ੍ਰੋਪਰ?
ਮੈਂ ਨਾ ਵੀਰ ਜੀ, ਜੇਰ ਦੀ ਆਪਣੇ ਵੀਡੀਓ ਹੈਗੀ ਆ।
ਕੋਈ ਮਾਰਨਿੰਗ ਚਵਾਈ ਚੁਵੀ ਕੀਤੀ ਆ?
ਹਾਂਜੀ, ਕੀਤੀ ਵੀਰ ਜੀ।
ਠੀਕ ਆ।
ਹਾਂਜੀ।
ਚੰਗੀ ਸਾਫ਼ ਨਿਕਲੀ ਹਨਾ?
ਮੈਂ ਨਾ ਵੀਰ ਜੀ, 4 ਕਿਲੋ ਚਵਾਈ ਕੀਤੀ ਐ, ਸਾਫ ਆ, ਕੋਈ ਭੂਰ ਛੱਟਾ ਨਹੀਂ ਜੀ।
ਠੀਕ ਆ ਜੀ। ਲਓ ਜੀ, ਚੋਣ ਚੰਗੀ ਨਿਕਲੀ, ਬਾਕੀ ਚਾਰੇ ਥਣ ਸੋਹਣਾ ਨਖੇੜ। ਤੇ ਜਿਹੜੀ ਤੋਕੜ ਗੱਭਣ ਤੁਹਾਨੂੰ ਦਿਖਾ ਰਹੇ ਆ, ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ?
ਉਹ ਵੀਰ ਜੀ 5 ਮਹੀਨਿਆਂ ਦੀ।
5 ਮਹੀਨਿਆਂ ਦੀ ਆ।
ਹਾਂਜੀ, ਪ੍ਰੋਪਰ ਗਾਰੰਟੀ ਨਾਲ ਚੈੱਕ ਪਾਸ ਆਪਣੀ।
ਦੁੱਧ ਕਿੰਨਾ?
ਦੁੱਧ ਵੀਰ ਜੀ 9 ਕਿਲੋ।
ਸੱਜਰ ਨੇ ਦੁੱਧ ਚਵਾਇਆ 25 ਬਾਹਰ?
ਵੀਰ ਜੀ, 25 ਬਾਹਰ ਹੀ ਚੱਲੀ ਆ।
ਠੀਕ ਹੈ ਵੀਰੇ।
ਹਾਂਜੀ।
ਲੈ ਵੀ ਕਾਸ਼, ਆਜ਼ਾਦ ਵੀਰੇ, ਇਹਨੂੰ ਤੋਰ ਕੇ ਲੈ ਆਓ ਇੱਕ ਵਾਰੀ, ਦਿਖਾ ਦਿਓ ਫਰੰਟ ਤੋਂ।
ਵੇਖੋ ਸ਼ਾਹ ਜੀ ਵੈੜ ਦਾ ਕੱਦ। ਵੇਖੋ ਵੈੜ ਦੀ ਬੋਦੀ ਦੇ ਨਸਲ।
ਲਓ ਜੀ, ਬਾਕੀ ਮੇਰਾ ਭਰਾ ਆ ਨਿਗਾਹ ਦੇ ਵਿੱਚੋਂ ਕੱਢੋ, ਠੀਕ ਆ ਜੀ, ਫੁੱਲ ਹੀ ਵਜਨ ਲੋਡ ਆ। ਗਾਂ ਤੀਜਾ ਸੂਆ ਸੂਣਾ ਇਹਨੇ ਕਰਮਾਂ ਵਾਲੀ ਨੇ, 5 ਮਹੀਨਿਆਂ ਦੀ ਗੱਭਣ, 9 ਕਿਲੋ ਦੁੱਧ ਅੱਜ ਵੀ ਤੇ ਥੱਲੇ ਮੌਕੇ ਤੇ ਮੌਜੂਦ ਆ। ਤੇ 25 ਲੀਟਰ ਦੁੱਧ ਇਹਨੇ ਚਵਾਇਆ, ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ 27 ਲੀਟਰ, 25 27 ਲੀਟਰ, ਠੀਕ ਆ ਜੀ।
ਸ਼ਾਹੀ ਢਾਂਚਾ ਹੀ ਦੱਸਦਾ ਦੁੱਧ ਦਾ।
ਆਰਡਰ ਊਡਰ ਦੀ ਕੁਆਲਿਟੀ ਵੇਖੋ ਤੇ ਨਾੜਾ ਨੂੜਾ ਦਾ ਕਰਮਾਂ ਵਾਲੀ ਦੀਆਂ ਵੀ ਜਿਵੇਂ ਬਿਲਕੁਲ ਮੈਪ ਨਕਸ਼ਾ ਹੀ ਬਣਿਆ ਪਿਆ, ਠੀਕ ਆ।
ਬਾਕੀ ਵੇਖੋ ਨਾੜਾਂ ਨੂੜਾਂ ਕਿੱਦਾਂ ਲੇਵੇ ਦੇ। ਮੈਂ ਵੀ ਬਣਿਆ ਵੀਰ ਜੀ, ਮੈਂ ਵੀ।
ਤੇ ਆ ਵੀ ਵੱਛੀ ਚੰਗੀ ਆ, ਅੱਜ ਤੜਕੇ ਸੂਈ ਆ, ਠੀਕ ਆ ਜੀ। ਥਣ ਥੁਣ ਇਹਨੂੰ ਵੀ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ, ਮੁੱਠੀ ਵਾਲਾ ਦੋਹਰਾ ਥਣ ਕਰਮਾਂ ਵਾਲੀ ਨੂੰ, ਠੀਕ ਆ। ਚੋਣ ਚਾਣ ਬਹੁਤੀ ਚੰਗੀ ਨਿਕਲੀ ਆ, ਮਗਰ ਵੀ ਵੱਛੀ ਆ। ਇਹ ਕਾਸ਼ ਜਿਹੜੀ ਤਾਜੀ ਸੂਈ ਆ, ਕਿੰਨੇ ਦੀ ਦੇ ਰਹੇ ਆ ਅੱਜ?
ਇਹ ਵੀਰ ਜੀ 45,000 ਦੀ।
45 ਦੀ। ਜਿਹੜੀ ਆਪਣੇ ਕੋਲ ਤੋਕੜ ਗੱਭਣ ਜਿਹੜੀ ਆ?
ਇਹ ਵੀਰ ਜੀ 35,000 ਦੀ।
ਲਓ ਜੀ, ਇਹ 35,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲੂਗੀ, 35,000 ਦੀ।
1.35 ਕਰੂ ਵੀਰ ਜੀ ਜਦੋਂ ਤਿਆਰ ਹੋ ਗਈ।
ਆ ਫਿਰ 1.35, 1.35 ਕਰੂ ਆ, ਪੱਕੀ ਗੱਲ ਆ।
1.35।
ਆਹ ਦੇਖੋ, ਵੈੜ ਵੀ ਚੰਗੀ ਆ, ਠੀਕ ਆ ਜੀ। ਬਾਕੀ ਥਣ ਥੱਪੇ ਵਾਲੀ ਆ, ਸਾਫ ਸੁਥਰਾ ਲੇਵਾ ਕਰਮਾਂ ਵਾਲੀ ਦਾ। ਸੋ ਚੌਂ ਪਾਸਿਓਂ ਇੱਕ ਵਾਰੀ ਤਸੱਲੀ ਦੇ ਨਾਲ ਵੇਖ ਕੇ ਫਿਰ ਮੇਰਾ ਭਰਾ ਕਾਲ ਕਰਿਆ ਜੀ, ਠੀਕ ਆ ਜੀ।
ਬਾਕੀ ਵੇਖੋ ਵੀਰ ਜੀ, ਠੰਡੀ ਸੀਲ ਜੀ, ਕੋਈ ਚੱਕਰ ਨਹੀਂ।
ਆ ਮਾਰੋ ਨਿਗਾਹ।
ਵੇਖੋ 45 ਦੀ ਵੀਰ ਜੀ।
ਯੈਸ ਨੋ 45 ਦੀ ਹਨਾ। ਆਹ ਦੇਖੋ, ਆਹ ਵੇਖੋ, ਮੈਂ ਕੋਈ ਸ਼ੱਕ ਹੀ ਨਹੀਂ ਰਹਿ ਗਿਆ ਕਿ ਬਸ ਫਿਰ।
ਆ ਵੇਖੋ ਸੀਲੀਆਂ ਹੈ ਗੱਲ। ਮੈਂ ਨਾ ਵੀਰ ਜੀ ਸ਼ੱਕ ਤੇ ਰਹਿ ਨਹੀਂ ਗਿਆ ਤੇ।
ਆਹ ਓਕੇ ਕਾਸ਼, 45 ਦੀ ਯੈਸ ਨੋ। ਆ ਜਿਹੜੀ ਕਰਮਾਂ ਵਾਲੀ ਤੋਕੜ ਗੱਭਣ, ਠੀਕ ਆ ਜੀ, ਆ 35 ਦੀ।
ਹਾਂਜੀ ਹਾਂਜੀ ਵੀਰ ਜੀ।